ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਟਾਈਮ ਹੋ ਗਿਆ 8:30 ਤੇ ਹੁਣ ਆਪਾਂ ਪਹੁੰਚੇ ਆ ਘਰੇ। ਗਰਮੀ ਬਹੁਤ ਜ਼ਿਆਦਾ ਹੈਗੀ ਆ ਤੇ ਕੰਮ ਵੀ ਬਹੁਤ ਜ਼ਿਆਦਾ ਹੈਗਾ। ਲਓ ਵੀ, ਫੋਨ ਆ ਗਿਆ ਕਿਸੇ ਭੈਣ ਦਾ, ਹੁਣ ਮੈਨੂੰ ਫੋਨ ਸੁਣਨਾ ਪਊਗਾ, ਫਿਰ ਮਿਲਦੀ ਹਾਂ ਹੁਣ ਮੈਂ। ਹਾਂਜੀ, ਭੈਣ ਦਾ ਕਿਸੇ ਦਾ ਫੋਨ ਸੀ, ਤੁਹਾਨੂੰ ਪਤਾ ਇਸ ਵੇਲੇ ਭੈਣਾਂ ਫੋਨ ਕਰਦੀਆਂ ਰਹਿੰਦੀਆਂ ਨੇ ਸੂਟਾਂ ਵਗੈਰਾ ਦੇ ਰਿਗਾਰਡਿੰਗ, ਹਨਾ। ਤੇ ਲਓ ਜੀ, ਅੱਜ ਆਪਾਂ ਜਿਹੜਾ ਵਲੌਗ ਪਾਇਆ ਸੀਗਾ ਨਾ, ਬਹੁਤ ਵਧੀਆ ਸੀਗਾ ਮੁਲਤਾਨੀ ਮਿੱਟੀ ਵਾਲਾ, ਪਰ ਉਹਦੇ ਵਿੱਚ ਪਤਾ ਨਹੀਂ YouTube ਨੇ ਨਾ ਕੁਛ ਕੁ ਸੈਟਿੰਗਸ ਆ ਜਿਹੜੀਆਂ ਉਹ ਚੇਂਜ ਕਰੀਆਂ ਨੇ ਤੇ ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਕਈ ਭੈਣਾਂ ਦੇ ਮੈਸੇਜ ਆਏ ਕਿ ਇੰਗਲਿਸ਼ ਦੇ ਵਿੱਚ ਵੀਡੀਓ ਆ ਰਹੀ ਹੈ ਤੁਹਾਡੀ, ਤੇ ਮੈਨੂੰ ਪਤਾ ਹੀ ਨਹੀਂ ਸੀ। ਫਿਰ ਮੈਂ ਵੀ ਜਦੋਂ ਚਲਾ ਕੇ ਦੇਖੀ, ਮੇਰੇ ਕੋਲ ਵੀ ਇੰਗਲਿਸ਼ 'ਚ ਚੱਲ ਰਹੀ ਸੀ। ਸੋ ਮੈਂ ਬੇਟੇ ਤੋਂ ਪੁੱਛਿਆ ਤੇ ਉਹਨੇ ਮੈਨੂੰ ਦੱਸਤਾ ਇੱਦਾਂ ਇੱਦਾਂ ਕਰਕੇ, ਮੰਮਾ ਤੁਸੀਂ ਕਰ ਲਓ, ਪੰਜਾਬੀ 'ਚ ਹੋ ਜਾਊਗਾ। ਸੋ ਮੈਂ ਬਹੁਤ ਭੈਣਾਂ ਨੂੰ ਦੱਸਿਆ ਤੇ ਵਲੌਗ ਵੀ ਪਾਇਆ, ਛੋਟੀ ਵੀਡੀਓ ਵੀ ਪਾਈ ਸੀ ਮੈਂ, ਸ਼ਾਰਟ ਵੀਡੀਓ। ਹੁਣ ਮੈਂ ਤੁਹਾਨੂੰ ਮਾੜਾ ਜਿਹਾ ਦਿਖਾਉਣੀ ਆ ਸਟਾਰਟਿੰਗ 'ਚ ਹੀ। ਜੇ ਕਿਸੇ ਨੂੰ ਇਦਾਂ ਦੀ ਪ੍ਰੋਬਲਮ ਆਈ ਤਾਂ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਜੀ। ਲਓ, ਮੈਂ ਕੋਈ ਵੀਡੀਓ ਚਲਾਉਣੀ ਆ, ਚਲਾ ਕੇ ਤੁਹਾਨੂੰ ਇਦਾਂ ਲਾਈਵ ਹੀ ਦਿਖਾਉਣੀ ਆ। ਲਓ, ਆਪਾਂ ਆਪਦੀ ਵੀਡੀਓ ਜਿੱਦਾਂ ਇਹ ਚਲਾ ਰਹੇ ਹਾਂ। ਵੈਸੇ ਤਾਂ ਮੈਂ ਦਿਖਾਈ ਦਿੱਤੀ ਸੀਗੀ ਪਹਿਲਾਂ ਵੀ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ। ਤੇ ਜਿਵੇਂ ਇਹਨੂੰ ਆਪਾਂ ਚਲਾਈਏ ਵੀਡੀਓ ਨੂੰ, ਠੀਕ ਹੈ। ਲਓ ਜੀ, ਜਦੋਂ ਇਹਨੂੰ ਸਟਾਪ ਕਰ ਦਿੰਨੇ ਆ, ਆਹ ਤੁਸੀਂ ਦੇਖੋ ਤਿੰਨ ਨਿਸ਼ਾਨ, ਆਹ ਜਿਹੜਾ ਸਾਈਡ ਤੇ ਬਿਲਕੁਲ ਫੁੱਲ ਜਿਹਾ ਬਣਿਆ ਹੋਇਆ ਨਾ, ਇਹ ਸੈਟਿੰਗ ਹੁੰਦੀ ਹੈ ਆਹ ਵਾਲੀ, ਇਹ ਬਿਲਕੁਲ ਸਾਈਡ ਵਾਲੀ, ਆਹ ਵਾਲੀ। ਇਹਦੇ ਤੇ ਆਪਾਂ ਜਦੋਂ ਆਹ ਲਓ, ਇਹਦੇ ਤੇ ਕਲਿੱਕ ਕੀਤਾ ਤੇ ਆਹ ਚੀਜ਼ਾਂ ਆ ਜਾਣਗੀਆਂ। ਮੇਰਾ ਹੁਣ ਪੰਜਾਬੀ ਦੇ ਵਿੱਚ ਆਇਆ ਹੋਇਆ ਨਾ ਤੇ ਉਲਟਾ ਦਿਖ ਰਿਹਾ ਤੁਹਾਨੂੰ। ਆਡੀਓ ਟਰੈਕ ਇੰਗਲਿਸ਼ ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ, ਜੇ ਤੁਹਾਡਾ ਇੰਗਲਿਸ਼ ਚੱਲ ਰਿਹਾ ਤਾਂ ਆਡੀਓ ਟਰੈਕ ਆਹ ਤੁਹਾਡਾ ਇੰਗਲਿਸ਼ ਦੇ ਵਿੱਚ ਆਊਗਾ, ਇਹ ਵਾਲਾ, ਠੀਕ ਹੈ ਜੀ। ਤੇ ਉਦੋਂ ਬਾਅਦ ਨਾ ਦੋ ਲੈਂਗੁਏਜ ਆ ਜਾਣਗੀਆਂ, ਪੰਜਾਬੀ ਜਾਂ ਇੰਗਲਿਸ਼, ਤੇ ਤੁਸੀਂ ਪੰਜਾਬੀ ਤੇ ਕਲਿੱਕ ਕਰ ਦਿਓ। ਤੇ ਮੇਰਾ ਪੰਜਾਬੀ ਤੇ ਕਲਿੱਕ ਕੀਤਾ ਹੋਇਆ ਤੇ ਉਦੋਂ ਬਾਅਦ ਤੁਹਾਡਾ ਸਹੀ ਚੱਲ ਪਊਗਾ, ਵੀਡੀਓ ਜਿਹੜੀ ਉਹ ਪੰਜਾਬੀ ਦੇ ਵਿੱਚ ਤੁਹਾਨੂੰ ਸੁਣਨੀ ਸ਼ੁਰੂ ਹੋ ਜਾਊਗੀ, ਠੀਕ ਹੈ ਜੀ। ਇੰਨੀ ਆਪਾਂ ਇੰਗਲਿਸ਼ ਨਹੀਂ ਬੋਲ ਰਹੇ ਸੀਗੇ। ਤੇ ਕਈ ਭੈਣਾਂ ਕਹਿੰਦੀਆਂ ਜੇ ਤੁਸੀਂ ਇਸ ਤਰ੍ਹਾਂ ਵੀਡੀਓ ਬਣਾਉਣ ਲੱਗੇ ਤੇ ਅਸੀਂ ਤਾਂ ਫਿਰ ਦੇਖਣੀ ਨਹੀਂ ਹੈਗੀ ਵੀਡੀਓ, ਸਾਨੂੰ ਸਮਝ ਨਹੀਂ ਆਉਂਦੀ। ਇਦਾਂ ਨਹੀਂ ਹੋ ਸਕਦਾ ਜੀ। ਜਿਹੜੀ ਗੱਲ ਅਸੀਂ ਆਪਣੀ ਲੈਂਗੁਏਜ ਦੇ ਵਿੱਚ, ਆਪਣੀ ਮਾਂ ਭਾਸ਼ਾ ਦੇ ਵਿੱਚ ਕਰ ਸਕਦੇ ਹਾਂ ਨਾ, ਜਿੰਨਾ ਮਜ਼ਾ ਆਪਣੀ ਪੰਜਾਬੀ ਭਾਸ਼ਾ 'ਚ ਗੱਲ ਕਰਕੇ ਔਰ ਦੂਜੇ ਨੂੰ ਸਮਝਾਉਣ 'ਚ ਆਉਂਦਾ, ਉਹ ਇੰਗਲਿਸ਼ 'ਚ ਕਦੇ ਆ ਹੀ ਨਹੀਂ ਸਕਦਾ। ਜਿੰਨੀ ਗੱਲ ਅਸੀਂ ਵਧੀਆ ਤਰੀਕੇ ਨਾਲ ਆਪਦੀ ਮਾਤ ਭਾਸ਼ਾ ਦੇ ਵਿੱਚ ਸਿਖਾ ਸਕਦੇ ਹਾਂ, ਉਹ ਕਿਸੇ ਹੋਰ ਭਾਸ਼ਾ 'ਚ ਸਿਖਾ ਨਹੀਂ ਸਕਦੇ। ਤੇ ਚਲੋ ਠੀਕ ਹੈ ਜੀ, ਬਾਕੀ ਸਾਰੀਆਂ ਭਾਸ਼ਾਵਾਂ ਦਾ ਆਪਾਂ ਰਿਸਪੈਕਟ ਕਰਦੇ ਹਾਂ, ਸਾਰੀਆਂ ਭਾਸ਼ਾਵਾਂ ਆਪਣੀ ਆਪਣੀ ਥਾਂ ਵਧੀਆ ਨੇ, ਪਰ ਮਾਂ ਬੋਲੀ ਹੈ ਜਿਹੜੀ ਉਹ ਮਾਂ ਬੋਲੀ ਹੀ ਹੁੰਦੀ ਹੈ। ਤੇ ਲਓ ਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਹਮੇਸ਼ਾ ਫੇਸ ਦੇ ਉੱਪਰ ਲਾਉਂਦੇ ਰਹਿੰਦੇ ਹਾਂ ਕੁਛ ਨਾ ਕੁਛ, ਉਹ ਵੀ ਬਹੁਤ ਜ਼ਰੂਰੀ ਹੈ।
ਪਰ ਆਪਣੀ ਇੰਟਰਨਲ ਬਾਡੀ ਹੈਗੀ ਹੈ ਜਿਹੜੀ, ਉਹ ਵੀ ਸਟਰੋਂਗ ਹੋਣੀ ਬਹੁਤ ਜ਼ਰੂਰੀ ਹੈ, ਉਹ ਵੀ ਤੰਦਰੁਸਤ ਹੋਣੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਤਾਂ ਹੱਡੀਆਂ ਲੋਕਾਂ ਦੀਆਂ ਬਹੁਤ ਜ਼ਿਆਦਾ ਕਮਜ਼ੋਰ ਨੇ। ਸੋ ਇਸ ਤਰ੍ਹਾਂ ਦੀ ਡਾਈਟ ਹੈ ਜਿਹੜੀ, ਉਹ ਆਪਾਂ ਬਿਲਕੁਲ ਨਹੀਂ ਲੈ ਰਹੇ ਅੱਜ ਕੱਲ੍ਹ, ਕਿ ਜਿਹਦੇ ਨਾਲ ਸਾਡੀਆਂ ਹੱਡੀਆਂ ਨੇ ਜਿਹੜੀਆਂ ਉਹ ਮਜ਼ਬੂਤ ਰਹਿਣ, ਕੈਲਸ਼ੀਅਮ ਹੈ ਜਿਹੜਾ, ਪ੍ਰੋਟੀਨ, ਕੈਲਸ਼ੀਅਮ ਜੋ ਵੀ ਸਾਨੂੰ ਸਰੀਰ ਨੂੰ ਚਾਹੀਦਾ ਹੈ ਉਹ ਪੂਰਾ ਹੋਵੇ। ਸੋ ਅੱਜ ਆਪਾਂ ਇਸ ਤਰ੍ਹਾਂ ਦੀ ਇੱਕ recipe ਦੇ ਰਹੇ ਹਾਂ ਜਿਹਦੇ ਨਾਲ ਜਿਹੜੀ ਖਾਣ ਲਈ ਵੀ ਬਹੁਤ ਜ਼ਿਆਦਾ ਟੇਸਟੀ ਹੈਗੀ ਹੈ ਤੇ ਉਹਦੇ 'ਚ ਘੀ ਵੀ ਨਹੀਂ ਜ਼ਿਆਦਾ ਹੋਊਗਾ, ਬੇਸ਼ੱਕ ਬਿਲਕੁਲ ਹੀ ਨਾ ਪਾਓ ਨਾ, ਤੇ ਖਾਣੀ ਵੀ ਸੌਖੀ ਹੈ, ਖਾਣ 'ਚ ਮਜ਼ਾ ਵੀ ਬਹੁਤ ਆਊਗਾ ਔਰ ਸਾਡੀ ਸਰੀਰ ਲਈ ਬਹੁਤ ਜ਼ਿਆਦਾ ਤਾਕਤਵਰ ਚੀਜ਼ ਹੈ। ਤੇ ਚਲੋ ਆਪਾਂ ਚੱਲਦੇ ਹਾਂ ਕਿਚਨ 'ਚ ਤੇ ਮੈਂ ਤੁਹਾਨੂੰ ਫਿਰ ਦੱਸਦੀ ਹਾਂ ਕਿ ਆਪਾਂ ਅੱਜ ਕੀ ਬਣਾ ਰਹੇ ਹਾਂ ਤੇ ਕਿਵੇਂ ਬਣਾਉਣਾ ਹੈ। ਠੀਕ ਹੈ ਜੀ। ਲਓ ਜੀ, ਸਵੇਰੇ ਮੈਂ ਥੋੜ੍ਹਾ ਬਹੁਤਾ ਕੰਮ ਕਰ ਗਈ ਸੀਗੀ। ਸਵੇਰੇ ਮੇਰੇ ਕੋਲ ਟਾਈਮ ਸੀਗਾ, ਸੈਮੀਨਾਰ ਸੀ ਤੇ ਸਵੇਰੇ 9 ਵਜੇ ਜਾਣਾ ਸੀਗਾ ਤੇ ਪੂਰਾ ਤਾਂ ਨਹੀਂ ਕਰ ਪਾਈ ਸੀਗੀ, ਅੱਧ ਵਿਚੱਧ ਜਿਹਾ ਮੈਂ ਕਰ ਗਈ ਸੀ। ਮੈਂ ਕਿਹਾ ਕੁਛ ਰਾਤ ਨੂੰ ਕਰ ਲੂੰ, ਕਿਉਂਕਿ ਮੈਂ ਨਾ ਜੀ ਇਸ ਵੇਲੇ ਬਹੁਤ ਜ਼ਿਆਦਾ ਥੱਕ ਕੇ ਆਉਣੀ ਆ, ਗਰਮੀ ਵੀ ਹੁੰਦੀ ਹੈ ਕਈ ਵਾਰ, ਤੇ ਬੀਬੀ ਕਹਿ ਦਿੰਦੀ ਹੈ ਚੱਲ ਛੱਡ ਪਰੇ, ਤੂੰ ਰਹਿਣ ਦੇ, ਨਾ ਬਣਾ। ਤੇ ਫਿਰ ਮੈਂ ਕਿਹਾ ਹੁਣ ਬੀਬੀ ਤਾਂ ਕਹਿੰਦੀ ਸੀ ਤੂੰ ਕੱਲ੍ਹ ਨੂੰ ਕਰ ਲਈਂ, ਕਿਉਂਕਿ ਕੱਲ੍ਹ ਨੂੰ ਫਿਰ ਮੈਂ 9 ਵਜੇ ਜਾਣਾ, ਵੀ ਤੂੰ ਕੱਲ੍ਹ ਨੂੰ ਸਵੇਰੇ ਕਰ ਲਈਂ। ਮੈਂ ਕਿਹਾ ਨਹੀਂ, ਸਵੇਰੇ ਫਿਰ ਮੈਨੂੰ ਔਖਾ ਹੋ ਜਾਂਦਾ ਵੀ ਟਾਈਮ ਜਲਦੀ ਹੋ ਹੀ ਜਾਂਦਾ ਜੀ, 9 ਵੀ ਐਵੇਂ ਵੱਜ ਜਾਂਦੇ ਆ। ਤੇ ਮੈਂ ਕਿਹਾ ਨਹੀਂ, ਹੁਣ ਮੈਂ ਕੰਪਲੀਟ ਕਰੂੰਗੀ। ਹੁਣ ਮੈਂ ਇਹਨੂੰ ਕੰਪਲੀਟ ਕਰਦੀ ਹਾਂ। ਮੈਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਉਣੀ ਆ। ਲਓ ਜੀ, ਇਹ ਨਾ ਮੈਂ ਮਤਲਬ ਕਿ ਜਿਹੜੇ ਆਪਣੇ ਫੁੱਲ ਮਖਾਣੇ ਹੁੰਦੇ ਆ, ਉਹਦਾ ਇੱਕ ਪੈਕਟ ਲਿਆ ਸੀਗਾ ਮੈਂ, 200-250 ਗ੍ਰਾਮ ਹੁੰਦੇ ਨੇ ਉਹਦੇ ਵਿੱਚ ਪਾਈਆ ਕੁ। ਤੇ ਆ ਮੈਂ ਮਤਲਬ ਕਿ ਇਹ ਆਪਾਂ ਕੀਤੇ ਸੀਗੇ ਕੜਾਹੀ ਦੇ ਵਿੱਚ ਰੋਸਟ, ਠੀਕ ਹੈ ਜੀ। ਤੇ ਹੁਣ ਇਹ ਥੋੜ੍ਹੇ ਜਿਹੇ ਫੇਰ ਸਿੱਲ ਫੜ ਗਏ ਨੇ। ਇਹ ਬੀਬੀ ਨੇ ਪਰਸੋਂ ਰੋਸਟ ਕਰੇ ਸੀਗੇ ਤੇ ਫਿਰ ਅੱਜ ਸਵੇਰੇ ਮੈਨੂੰ ਫੇਰ ਥੋੜ੍ਹਾ ਜਿਹਾ ਸੇਕ ਲਵਾਉਣਾ ਪਿਆ ਸੀ। ਸੇਕ ਲਵਾ ਕੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਗ੍ਰਾਈਂਡ ਕੀਤਾ, ਇਹਨੂੰ ਛਾਣ ਲਿਆ, ਛਾਣ ਕੇ ਜਿਹੜਾ ਇਹਦਾ ਵਾਧੂ ਜਿਹਾ ਨਿਕਲ ਗਿਆ ਸੀਗਾ ਉਹਨੂੰ ਮੈਂ ਕੱਢਤਾ। ਤੇ ਇੰਨੇ ਕੁ ਮੈਂ ਤਾਂ ਰੱਖ ਲਏ ਸੀਗੇ, ਮੈਂ ਤੁਹਾਨੂੰ ਦੱਸਣੇ ਆ ਵੀ ਇਸ ਤਰ੍ਹਾਂ ਕਰਕੇ ਮੈਂ ਡਰਾਈ ਰੋਸਟ ਕਰੇ ਸੀ, ਬਿਲਕੁਲ ਘੀ ਨਹੀਂ ਲਾਇਆ ਇਹਨੂੰ। ਹੁਣ ਮੈਂ ਥੋੜ੍ਹੇ ਜਿਹੇ ਇਹਨੂੰ ਰੋਸਟ ਕਰੂੰਗੀ ਕਿਉਂਕਿ ਸਿੱਲੇ ਫੇਰ ਹੋ ਗਏ ਇਹ। ਇਹ ਅੱਜ ਕੱਲ੍ਹ ਮੌਸਮ ਇਹੋ ਜਿਹਾ ਕਿ ਸਿੱਲ ਫੜ ਜਾਂਦੇ ਨੇ, ਠੀਕ ਆ ਜੀ। ਤੇ ਇਹ ਆਪਣਾ ਰੈਡੀ ਆ। ਇੱਧਰ ਫੁੱਲ ਮਖਾਣੇ ਸੀਗੇ ਜਿਹੜੇ ਉਹ ਗ੍ਰਾਈਂਡ ਕੀਤੇ ਆ, ਪਹਿਲਾਂ ਆਪਾਂ ਰੋਸਟ ਕੀਤੇ ਸੀ। ਤੇ ਜਿਹੜੇ ਇਹ ਹੈਗੇ ਆ ਛੋਲਿਆਂ ਦੇ ਦਾਣੇ ਭੁੰਨੇ ਹੋਏ, ਚਨੇ ਵੀ ਕਹਿ ਦਿੰਦੇ ਆ ਤੇ ਛੋਲਿਆਂ ਦੇ ਦਾਣੇ ਵੀ ਕਹਿ ਦਿੰਦੇ ਆ, ਭੁੰਨੇ ਹੋਏ ਛੋਲੇ ਨੇ। ਇਹਦਾ ਕੋਈ ਛਿਲਕਾ ਨਹੀਂ ਲਾਹੁਣਾ, ਆਪਾਂ ਇਸ ਤਰ੍ਹਾਂ ਹੀ ਰੱਖਣਾ ਇਹਨੂੰ। ਇਹਨੂੰ ਵੀ ਮੈਂ ਗ੍ਰਾਈਂਡ ਕਰੂੰਗੀ, ਠੀਕ ਹੈ ਜੀ। ਤੇ ਇਹ ਹੈਗੇ ਨੇ ਆਪਣੇ ਕੋਲੇ ਬਦਾਮ, ਮੈਂ ਇਹਨਾਂ ਨੂੰ ਬਿਲਕੁਲ ਰੋਸਟ ਨਹੀਂ ਕਰਦੀ, ਮੈਂ ਇਹਨੂੰ ਇਦਾਂ ਹੀ ਮਿਕਸੀ ਦੇ ਵਿੱਚ ਗ੍ਰਾਈਂਡ ਕਰੂੰਗੀ, ਠੀਕ ਹੈ ਜੀ। ਤੇ ਇੱਕ ਮੈਂ ਲਊਂਗੀ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ। ਜੇ ਤੁਹਾਡੇ ਘਰ 'ਚ ਬੱਚਿਆਂ ਨੇ ਖਾਣਾ ਹੈ ਤੇ ਫਿਰ ਤੁਸੀਂ ਕਾਲੀ ਮਿਰਚ ਸਕਿੱਪ ਕਰ ਦਿਓ, ਜੇ ਤੁਸੀਂ ਆਪ ਖਾਣਾ ਹੈ ਤਾਂ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਜਿਹੜੀਆਂ ਉਹ ਐਡ ਕਰ ਲਿਓ, ਬਹੁਤ ਅੱਛੀਆਂ ਹੁੰਦੀਆਂ ਨੇ ਬਾਡੀ ਲਈ। ਸੋ ਇਹ ਰੇਸ਼ੇ ਵਗੈਰਾ ਤੋਂ ਬਹੁਤ ਚੰਗੀ ਚੀਜ਼ ਹੈਗੀ ਹੈ। ਛੋਲਿਆਂ ਦੇ ਦਾਣੇ ਬਹੁਤ ਵਧੀਆ ਹੈਗੇ ਨੇ, ਇਹ 'ਚ ਪ੍ਰੋਟੀਨ ਬਹੁਤ ਹੁੰਦਾ ਤੇ ਇਹ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਸੋ ਆਪਾਂ ਹੁਣ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਨੂੰ ਪਹਿਲਾਂ ਗ੍ਰਾਈਂਡ ਕਰਦੀ ਹਾਂ। ਕਿੰਨੀ ਕਿੰਨੀ ਮਾਤਰਾ 'ਚ ਕਰਨਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਲਓ ਜੀ, ਮੈਂ ਨਾ ਆਹ ਵੱਡੀ ਕੌਲੀ ਲੈ ਲਈ ਹੈ। ਪਾਈਆ ਕੁ ਤਾਂ ਆਪਣੇ ਕੋਲ ਸੀਗੇ ਫੁੱਲ ਮਖਾਣੇ ਤੇ ਬਸ ਇਹ ਵਾਲੀ ਕੌਲੀ ਹੈ ਜਿਹੜੀ, ਇਹ ਵੱਡੀ ਕੌਲੀ ਇਹ ਮੈਂ ਭਰ ਕੇ ਪਾ ਲੂੰਗੀ ਬਦਾਮ ਦੀ, ਤੇ ਇਹੀ ਕੌਲੀ ਭਰ ਕੇ ਮੈਂ ਛੋਲਿਆਂ ਦੀ ਪਾ ਲੂੰਗੀ। ਇਹ ਛੋਲੇ ਤਾਂ ਭਾਵੇਂ ਮੈਂ ਥੋੜ੍ਹੇ ਜਿਹੇ ਵੱਧ ਵੀ ਪਾ ਲੂੰਗੀ, ਡੇਢ ਕੁ ਕੌਲੀ ਪਾ ਲੂੰਗੀ, ਵੱਡੀ ਕੌਲੀ ਹੈ ਜੀ ਇਹ ਮੇਰੀ। ਤੇ ਇਹਨਾਂ ਨੂੰ ਮੈਂ ਕਰਦੀ ਹਾਂ ਹੁਣ ਦੋਨਾਂ ਚੀਜ਼ਾਂ ਨੂੰ ਗ੍ਰਾਈਂਡ। ਡੇਢ ਕੌਲੀ ਛੋਲਿਆਂ ਦੇ ਦਾਣੇ ਪਾਉਂਗੀ ਤੇ ਇੱਕ ਕੌਲੀ ਹੈ ਜਿਹੜੀ ਇਹ ਮੈਂ ਬਦਾਮ ਪਾਏ ਨੇ, ਤੇ ਪਾਈਆ ਕੁ ਮੇਰੇ ਕੋਲੇ 200 ਗ੍ਰਾਮ ਕੇ 250 ਗ੍ਰਾਮ ਦਾ ਇਹ ਫੁੱਲ ਮਖਾਣਿਆਂ ਦਾ ਪੈਕਟ ਹੁੰਦਾ, ਠੀਕ ਹੈ ਜੀ। ਤੇ ਮੈਂ ਹੁਣ ਇਹਨਾਂ ਨੂੰ ਗ੍ਰਾਈਂਡ ਕਰ ਲਾਂ, ਗ੍ਰਾਈਂਡ ਕਰਕੇ ਮੈਂ ਤੁਹਾਨੂੰ ਦੁਬਾਰਾ ਮਿਲਦੀ ਹਾਂ ਤੇ ਇਹ ਮੈਂ ਦਿਖਾਉਣੀ ਆ ਤੁਹਾਨੂੰ, ਰੋਸਟ ਕਰ ਲਈਏ ਆਪਾਂ। ਲਓ ਜੀ, ਥੋੜ੍ਹੇ ਜਿਹੇ ਰੱਖੇ ਸੀਗੇ, ਬਾਕੀ ਆਪਾਂ ਕਰ ਚੁੱਕੇ ਹਾਂ, ਗ੍ਰਾਈਂਡ ਵੀ ਕਰ ਚੁੱਕੇ ਹਾਂ। ਬਸ ਇਹਨਾਂ ਦਾ ਮੈਂ ਜਿਹੜੀ ਨਮੀ ਆ ਉਹ ਖਤਮ ਕਰ ਦਾਂਗੇ। ਵੈਸੇ ਤਾਂ ਇਹ ਰੋਸਟ ਹੋ ਚੁੱਕੇ ਨੇ, ਬਿਲਕੁਲ ਵੀ ਆਪਾਂ ਇਹਨਾਂ 'ਚ ਘੀ ਨਹੀਂ ਸੀ ਪਾਇਆ, ਬਿਲਕੁਲ ਡਰਾਈ ਰੋਸਟ ਕਰੇ ਸੀਗੇ। ਤੁਸੀਂ ਆਪ ਮਤਲਬ ਇਹਦਾ ਦੇਖ ਲੈਣਾ ਹੈਗਾ ਇਹਨੂੰ ਇਦਾਂ ਕਰਕੇ, ਬਹੁਤ ਜ਼ਿਆਦਾ ਗਰਮ ਹੈ। ਆ ਲਓ, ਜਦੋਂ ਇਸ ਤਰ੍ਹਾਂ ਭੁਰਦੇ ਨੇ ਨਾ, ਫਿਰ ਇਹ ਸਮਝ ਲਓ ਬਣ ਗਏ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਹਜੇ ਕਰਦੇ ਹਾਂ ਗੈਸ ਨੂੰ ਬੰਦ, ਹੁਣ ਆਪਾਂ ਨੂੰ ਇਹਦੀ ਹਜੇ ਲੋੜ ਨਹੀਂ ਹੈਗੀ। ਤੇ ਇਹਦੇ ਵਿੱਚ ਪਾ ਲਏ, ਮਿਕਸੀ ਜਾਰ 'ਚ ਪਾ ਲੈਣੇ ਆ। ਲਓ ਜੀ, ਬਿਲਕੁਲ ਇਹ ਪਾਊਡਰ ਬਣ ਗਿਆ, ਬਿਲਕੁਲ ਫਾਈਨ ਪਾਊਡਰ ਬਣ ਗਿਆ। ਇਹਨੂੰ ਤਾਂ ਉਹ ਕਰਨ ਦੀ ਵੀ ਲੋੜ ਨਹੀਂ ਹੈਗੀ, ਛਾਨਣ ਛੁਨਣ ਦੀ, ਬਿਲਕੁਲ ਫਾਈਨ ਪਾਊਡਰ ਬਣ ਗਿਆ। ਲਓ ਜੀ, ਇਹਨੂੰ ਆਪਾਂ ਇਸੇ ਕੜਾਹੀ ਦੇ ਵਿੱਚ ਪਾ ਲਾਂਗੇ।
ਬਦਾਮ ਇਹ ਕੀ ਪਾਉਣੀ ਹੈ?
ਵੱਧ ਪਾ ਦਿਆਂ? ਵੱਧ ਪਾ ਦੇਣੀ।
ਜਿੰਨਾ ਸਮਾਨ ਇਹ ਓਨਾ ਹੀ ਪਾ।
ਇੰਨਾ?
ਜਿੰਨਾ ਇਹ ਸਮਾਨ।
ਲਓ ਜੀ, ਬੀਬੀ ਕਹਿੰਦੀ ਬਦਾਮ ਜ਼ਿਆਦਾ ਪਾ, ਸੋ ਆਪਾਂ ਡੇਢ ਕੌਲੀ ਪਾ ਦਿਆਂਗੇ।
ਥੋੜਾ, ਦੋ ਕੌਲੀਆਂ ਪਾ।
ਦੋ ਕੌਲੀਆਂ ਪਾਵਾਂ?
ਹੋਰ।
ਲਓ ਜੀ, ਬੀਬੀ ਨੇ ਕਹਿਤਾ ਦੋ ਕੌਲੀਆਂ ਪਾਓ।
ਦੋ ਥੋੜੇ।
ਸਿਆਣੇ ਬੰਦੇ ਦੀ ਗੱਲ ਮੰਨ ਲੈਣੀ ਚਾਹੀਦੀ ਹੈ।
ਲਓ ਜੀ, ਦੋ ਕੌਲੀਆਂ ਬਦਾਮਾਂ ਦੀਆਂ ਪਵਾਤੀਆਂ ਬੀਬੀ ਨੇ ਤੇ ਹੁਣ ਮੈਂ ਦੋ ਕੌਲੀਆਂ ਛੋਲਿਆਂ ਦੇ ਦਾਣੇ ਪਾਉਂਗੀ। ਪਾਈਆ ਸੀ ਆਪਣੇ ਕੋਲੇ ਫੁੱਲ ਮਖਾਣੇ।
ਪਈਆ ਸੀ ਉਹ?
ਪਾਈਆ।
ਕਿੰਨੇ ਬਣ ਗਏ?
ਹਾਂ, ਫੁੱਲ ਜਾਂਦੇ, ਫੁੱਲੇ ਜਿਹੇ ਹੁੰਦੇ ਆ ਨਾ। ਲਓ ਜੀ, ਸਾਰਾ ਕੁਝ ਆਪਾਂ ਇਕੱਠਾ ਕਰੀ ਜਾਂਦੇ ਹਾਂ। ਇਹ ਆਪਣਾ ਹੈਗਾ ਉਹ ਜਿਹੜੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਏ ਸੀ ਕਿ ਮੈਂ ਸਵੇਰੇ ਕਰਕੇ ਗਈ ਸੀ, ਫੁੱਲ ਮਖਾਣਿਆਂ ਦਾ ਪਾਊਡਰ ਬਣਾ ਕੇ ਗਈ ਸੀ। ਇਹ ਉਹ ਵਾਲਾ ਹੈਗਾ, ਫਾਈਨ ਪਾਊਡਰ ਬਣਿਆ ਹੋਇਆ ਸਾਰਾ। ਲਓ ਜੀ, ਸਾਰੀਆਂ ਚੀਜ਼ਾਂ ਕਰਤੀਆਂ ਮਿਕਸ। ਮੇਰਾ ਨਾ ਕੜਾਹੀ ਨੂੰ ਹੱਥ ਲੱਗ ਗਿਆ, ਗਰਮ ਗਰਮ ਪਈ ਹੈ ਕੜਾਹੀ। ਲਓ ਜੀ, ਹੁਣ ਆਪਾਂ ਇਹਦੇ ਨਾਲ ਕਰਦੇ ਹਾਂ ਮਿਕਸ ਇਹਨੂੰ, ਤਿੰਨੇ ਚੀਜ਼ਾਂ ਨੂੰ। ਕਾਲੀਆਂ ਮਿਰਚਾਂ ਹੈਗੀਆਂ ਬੀਬੀ ਆਪਣੇ ਕੋਲ? ਪੀਸੀਆਂ ਹੀ ਪਈਆਂ ਕਾਲੀਆਂ ਤਾਂ।
ਹੈਗੀਆਂ। ਪੀਸੀਆਂ ਪਈਆਂ।
ਬਸ ਉਹੀ ਥੋੜ੍ਹੀਆਂ ਜਿਹੀਆਂ ਪਾ ਦਿੰਨੇ ਆ।
ਉਹੀ ਪਾ ਲਓ। ਜਮੈਣ ਵੀ ਪਾਉਣੀ?
ਜਮੈਣ ਤਾਂ ਕੀ ਲੱਗੂਗੀ ਇਹਦੇ 'ਚ? ਸੌਂਫ ਤਾਂ ਪਾ ਸਕਦੇ ਸੀ। ਸੌਂਫ ਪਾ ਸਕਦੇ ਆ।
ਪੀਹ ਕੇ ਪਾਉਣੀ ਪਊ।
ਪੀਹ ਕੇ ਹੀ?
ਹਾਂ।
ਲਿਆ ਪਾ ਦਿਆਂ। ਸੌਂਫ ਤਾਂ ਪਾ ਦਿੰਨੇ ਆ। ਲਓ ਜੀ, ਥੋੜ੍ਹੀ ਜਿਹੀ ਮੈਂ ਸੌਂਫ ਪਾ ਦਿੰਨੀ ਆ ਇਹਦੇ 'ਚ, ਇੰਨੀ ਕੁ, ਅੱਧੀ ਕੁ ਕੌਲੀ ਬਹੁਤ ਹੈ, ਇੰਨੀ ਕੁ।
ਬਹੁਤ ਹੈ। ਇੱਕ ਢੱਕਣ ਹੋਰ ਵੀ ਸੀ ਨੀਲਾ ਜਿਹਾ ਮੈਨੂੰ ਲੱਗਦਾ।
ਲਓ ਜੀ, ਇਹ ਥੋੜ੍ਹੀ ਜਿਹੀ ਪਾਤੀ ਅੱਧੀ ਕੁ ਕੌਲੀ ਆਪਾਂ ਸੌਂਫ ਦੀ। ਇੱਕ ਤਾਂ ਇਹਦੇ ਨਾਲ ਫਲੇਵਰ ਬੜਾ ਵਧੀਆ ਆਊਗਾ ਤੇ ਖਾਣ 'ਚ ਬੜੀ ਵਧੀਆ ਲੱਗੂ ਤੇ ਹਾਜ਼ਮਾ ਬਹੁਤ ਵਧੀਆ ਰੱਖਦੀ ਹੈ ਇਹ, ਠੰਡੀ ਵੀ ਹੁੰਦੀ ਹੈ। ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਈਏ, ਲਿਆ। ਹੈਂ? ਕਿੱਥੇ ਹੈ ਕਾਲੀ ਮਿਰਚ? ਕਾਲੀ ਮਿਰਚ। ਲਓ ਜੀ, ਹੁਣ ਆਪਾਂ ਪਾਉਣੇ ਆ ਇਹਦੇ 'ਚ ਸ਼ੱਕਰ। ਹੁਣ ਅਸੀਂ ਕੁਛ ਤਾਂ ਇਹਦੇ 'ਚ ਕੱਢ ਲਈ ਵੀ ਇਹਨੂੰ ਪੰਜੀਰੀ ਰੱਖ ਲਾਂਗੇ।
ਸਲਾਦ ਖਾਣਾ?
ਤੇ ਇਹਦੇ ਬਣਾਵਾਂਗੇ ਲੱਡੂ।
ਸਲਾਦ।
ਸਲਾਦ ਬਸ ਕੋਈ ਨਹੀਂ।
ਗੰਢਾ ਚੀਰ ਦਿਆਂ?
ਵੈਸੇ ਉਹ ਵੀ ਬਣਾ ਸਕਦੇ ਸੀ।
ਕੀ?
ਚਾਸ਼ਨੀ ਬਣਾ ਕੇ ਲੱਡੂ ਬਣਾ ਲੈਂਦੇ, ਹਨਾ?
ਜੋ ਮਰਜ਼ੀ ਬਣਾ ਲਾ।
ਚਾਸ਼ਨੀ ਬਣਾਵਾਂ, ਵਧੀਆ ਲੱਡੂ ਬਣ ਜਾਣਗੇ।
ਦੇਖ ਲਾ, ਪਾਣੀ ਨਾਲ ਖਰਾਬ ਨਾ ਹੁੰਦੇ।
ਚਲ, ਆਈਂ ਪਾ ਦਿੰਦੇ।
ਸਾਗ ਖਰਾਬ ਨਾ।
ਲਓ ਜੀ, ਆਪਾਂ ਇਦਾਂ ਹੀ ਇਹਦੇ ਵਿੱਚ ਪਾਤੀ ਹੈ ਸ਼ੱਕਰ।
ਹਾਂ, ਸਾਉਣ ਭਾਦਰੋਂ।
ਜਿੰਨੀ ਕੁ ਹੈਗੀ ਸੀ।
ਜਿੰਨਾ ਕੁ ਹੱਥਾਂ ਨਾਲ ਹੈ ਮਿਕਸ ਕਰਨ 'ਚ ਵਧੀਆ ਲੱਗਦਾ, ਉਵੇਂ ਕਾਹਨੂੰ ਹੋਰ ਚੀਜ਼ਾਂ ਨਾਲ ਲੱਗਦਾ। ਮੇਰਾ ਅੰਗੂਠਾ ਮੱਚ ਗਿਆ ਬਸ, ਉਹ ਕੰਮ ਨਹੀਂ ਕਰਨ ਦੇ ਰਿਹਾ ਹੁਣ ਮੈਨੂੰ।
ਹੁਣ ਕੇਰਾਂ ਦਾ ਚੰਗਾਊਗਾ।
ਹੋਰ।
ਹੌਲੀ ਹੌਲੀ ਠੀਕ ਹੋਊ।
ਕੜਾਹੀ ਬਹੁਤ ਜ਼ਿਆਦਾ ਗਰਮ ਸੀ। ਲਓ ਜੀ, ਮਿੱਠਾ ਬਹੁਤ ਹੋ ਗਿਆ। ਹੁਣ ਆਪਾਂ ਇਹਦੇ ਬਣਾਵਾਂਗੇ ਲੱਡੂ। ਇਹਦੇ 'ਚ ਥੋੜਾ ਜਿਹਾ ਮੈਂ ਘਿਓ ਪਾਉਂਗੀ। ਲੈ, ਥੋੜਾ ਘਿਓ ਪਾ ਲਈਏ। ਦੇਸੀ ਘਿਓ ਦੇ ਦੇ, ਘਿਓ ਦੇਈਂ। ਲਓ ਜੀ, ਥੋੜੀ ਜਿਹੀ ਮੈਂ ਇੱਕ ਵਾਰੀ ਗੈਸ ਜਲਾਉਂਗੀ ਤੇ ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਘੀ। ਬਸ ਓਨਾ ਕੁ ਪਾਵਾਂਗੇ ਜਿੰਨੇ ਕੁ ਨਾਲ ਆਪਣੇ ਬਾਈਂਡ ਹੋਣ ਲੱਗ ਜੇ। ਬਸ ਇਹ ਆਪਣਾ ਮਟੀਰੀਅਲ ਹੈ ਜਿਹੜਾ। ਲਓ, ਛੋਟੇ ਚਮਚ ਮੈਂ ਪਾਏ ਨੇ ਚਾਰ, ਇਹ ਕੋਈ ਬਹੁਤ ਵੱਡੇ ਨਹੀਂ ਸੀਗੇ ਚਮਚ। ਮੇਰੇ ਖਿਆਲ 'ਚ ਨਾ ਜੀ ਆਪਾਂ ਇਹਨੂੰ ਐਂ ਖਾ ਲਾਂਗੇ, ਕਿਉਂਕਿ ਮੇਰੇ ਤਾਂ ਮੱਚੀ ਜਾਂਦੇ ਹੱਥ, ਮੈਥੋਂ ਲੱਡੂ ਨਹੀਂ ਬਣਦੇ। ਤੁਸੀਂ ਲੱਡੂ ਬਣਾ ਲਿਓ। ਮੇਰੇ ਤਾਂ ਇੱਕ ਹੱਥ ਨੂੰ ਲੱਗ ਗਈ ਕੜਾਹੀ ਤੇ ਮੈਂ ਲੱਡੂ ਨਹੀਂ ਬਣਾ ਸਕਦੀ ਹੁਣ ਇਹਨਾਂ ਦੇ। ਮੇਰੇ ਤਾਂ ਹੱਥ ਹੀ ਮੱਚ ਗਏ ਬਹੁਤ ਬੁਰੀ ਤਰ੍ਹਾਂ। ਤੇ ਨਾਲੇ ਨਾ ਫਿਰ ਘੀ ਵੱਧ ਪਊਗਾ, ਹੁਣ ਮੈਂ ਘੀ ਜ਼ਿਆਦਾ ਪਾਉਣਾ ਨਹੀਂ ਚਾਹੁੰਦੀ। ਬਸ ਆਪਾਂ ਇਹਨੂੰ ਝੱਸ ਲਿਆ, ਦੋ ਤਿੰਨ ਚਮਚ, ਐਂ ਲਾ ਲਓ ਵੀ ਦੋ ਕੁ ਕੜਛੀਆਂ ਇਹਦੇ 'ਚ ਮੈਂ ਘੀ ਦੀਆਂ ਪਾ ਲਈਆਂ ਤੇ ਇਹਨੂੰ ਆਪਾਂ ਇਦਾਂ ਹੀ ਰੱਖ ਲੈਂਦੇ ਆ। ਇਦਾਂ ਕਰਕੇ ਝੱਸ ਲੈਣੀ ਆ ਚੰਗੀ ਤਰ੍ਹਾਂ ਸਾਰੇ ਨੂੰ ਵਿੱਚ, ਇੱਕੋ ਜਿਹਾ ਘੀ ਮਿਕਸ ਹੋ ਜਾਊਗਾ ਵਿੱਚ। ਲਓ ਜੀ, ਪੰਜੀਰੀ ਆਪਣੀ ਬਣ ਕੇ ਰੈਡੀ ਆ। ਇਹ ਬਿਨਾਂ ਘੀ ਤੋਂ ਹੈਗੀ ਆ, ਇਹਦੇ 'ਚ ਹਜੇ ਸ਼ੱਕਰ ਵੀ ਨਹੀਂ ਪਾਈ। ਇਹ ਆਪਾਂ ਕੱਲ ਨੂੰ ਪਾਵਾਂਗੇ, ਥੋੜਾ ਜਿਹਾ ਇਹ 'ਚ ਘੀ ਵੀ ਪਾਵਾਂਗੇ। ਤੇ ਜਿਹਨੂੰ ਬੀਪੀ ਵਗੈਰਾ ਦੀ ਸ਼ਿਕਾਇਤ ਆ, ਉਹ ਘੀ ਨਾ ਪਾਇਓ, ਸਕਿਪ ਕਰ ਲਿਓ। ਪਰ ਜਿਹਨੂੰ ਨਹੀਂ ਹੈਗੀ, ਜਿਵੇਂ ਹੁਣ ਚਲੋ ਟੱਚ ਵੁੱਡ ਮੇਰੇ ਵਰਗੀ ਨੂੰ ਇਹੋ ਜਿਹੀ ਨਹੀਂ ਪ੍ਰੋਬਲਮ ਹੈਗੀ, ਮੈਂ ਇਹਦੇ ਵਿੱਚ ਥੋੜਾ ਜਿਹਾ ਘੀ ਪਾ ਲਿਆ, ਦੋ ਕੁ ਕੜਛੀਆਂ ਘੀ ਪਾਇਆ ਜੀ ਆਪਾਂ। ਆਹ ਚਮਚ ਜਿਵੇਂ ਹੁਣ ਚਾਰ ਪੰਜ ਪਾ ਲਏ ਤਾਂ ਦੋ ਕੜਛੀਆਂ ਹੀ ਬਣਨਗੀਆਂ, ਕਿਉਂਕਿ ਇਹ ਫਲੈਟ ਜਿਹੇ ਚਮਚ ਹੈਗੇ ਨੇ। ਤੇ ਹੁਣ ਆਪਾਂ ਇਹਨੂੰ ਰੱਖ ਲਾਂਗੇ, ਸਵੇਰੇ ਚਾਹ ਨਾਲ ਖਾਵਾਂਗੇ।
ਤੁਸੀਂ ਨਾ 5-4 ਚਮਚ ਹੈਗੇ ਆ ਜਿਹੜੇ ਉਹ ਕੌਲੀ 'ਚ ਪਾ ਕੇ ਜਿਵੇਂ ਆਪਾਂ ਖਾ ਲੈਂਦੇ ਆ ਨਾਰਮਲੀ, ਜਿਵੇਂ ਆਪਾਂ ਪੰਜੀਰੀ ਖਾਂਦੇ ਹੁੰਦੇ ਆ ਚਾਹ ਨਾਲ, ਆਪਾਂ ਬਹੁਤ ਭਰ ਕੇ ਤਾਂ ਕੌਲੀ ਖਾਂਦੇ ਨਹੀਂ ਹੁੰਦੇ। ਸੋ ਉਸ ਤਰ੍ਹਾਂ ਆਪਾਂ ਹਰ ਰੋਜ਼ ਦੁੱਧ ਦੇ ਨਾਲ ਜਾਂ ਚਾਹ ਨਾਲ ਇਹਨੂੰ ਲਓ। ਵੈਸੇ ਦੁੱਧ ਨਾਲ ਲਓ, ਬਹੁਤ ਅੱਛੀ ਗੱਲ ਹੈਗੀ ਆ। ਸਵੇਰੇ ਹੁਣ ਆਪਾਂ ਨਾਲੇ ਤਾਂ ਆਪਾਂ ਨੂੰ ਫਿਰ ਭੁੱਖ ਨਹੀਂ ਲੱਗਦੀ ਹੈਗੀ ਛੇਤੀ 10-11 ਵਜੇ ਤੱਕ, ਤੇ ਥੋੜੀ ਜਿਹੀ ਪੰਜੀਰੀ ਹੈ ਜਿਹੜੀ ਉਹ ਤੁਸੀਂ ਦੁੱਧ ਨਾਲ ਖਾ ਲਿਆ ਕਰੋ। ਹੱਡੀਆਂ ਵਧੀਆ ਰਹਿਣਗੀਆਂ, ਮਜ਼ਬੂਤ ਰਹਿਣਗੀਆਂ ਤੇ ਹਰ ਚੀਜ਼ ਹੈ ਜਿਹੜੀ ਸਾਡੀ ਬਾਡੀ ਨੂੰ ਜ਼ਰੂਰਤ ਹੈਗੀ ਹੈ, ਉਹ ਸਭ ਇਹਨਾਂ ਨਾਲ ਪੂਰੀ ਹੋਊਗੀ, ਠੀਕ ਹੈ। ਸਾਰੀਆਂ ਚੀਜ਼ਾਂ ਬਹੁਤ ਵਧੀਆ ਨੇ, ਬਣਾਉਣਾ ਕੋਈ ਔਖਾ ਨਹੀਂ ਆ, ਕੋਈ ਤਲਣਾ ਨਹੀਂ, ਫਲਣਾ ਨਹੀਂ, ਡਰਾਈ ਰੋਸਟ ਕਰਕੇ ਗ੍ਰਾਈਂਡ ਕਰ ਲੈਣਾ। ਬਾਕੀ ਸਾਰੀਆਂ ਚੀਜ਼ਾਂ ਗ੍ਰਾਈਂਡ ਕਰ ਲਈਆਂ। ਸੌਂਫ ਪਾ ਲਿਆ ਥੋੜਾ ਜਿਹਾ, ਇੱਕ ਚਮਚ। ਇੰਨੀ ਸਾਰੀ ਪਨੀਰੀ ਦੇ ਵਿੱਚ ਮੈਨੂੰ ਲੱਗਦਾ ਮੈਂ 2 ਚਮਚ, 1.5 ਕੁ ਚਮਚ ਪਾ ਲੂੰਗੀ ਕਾਲੀ ਮਿਰਚ ਦਾ। ਹਜੇ ਮੈਂ ਪਾਇਆ ਨਹੀਂ ਹੈਗਾ ਕਿਉਂਕਿ ਮੈਨੂੰ ਲੱਭਿਆ ਨਹੀਂ ਹੈਗਾ ਤੇ ਸਵੇਰੇ ਲੱਭ ਕੇ ਪਾ ਲੂੰਗੀ। ਸੋ ਇਹ ਵਾਲੀ ਪਨੀਰੀ ਹੈ ਜਿਹੜੀ ਬਹੁਤ ਜ਼ਰੂਰੀ ਹੈਗੀ ਹੈ ਖਾਣੀ, ਗਰਮੀਆਂ ਦੇ ਵਿੱਚ ਬਹੁਤ ਵਧੀਆ ਰਹਿੰਦੀ ਹੈ ਜੀ ਖਾਣ ਲਈ, ਠੀਕ ਹੈ। ਸੋ ਸਾਰੀਆਂ ਭੈਣਾਂ ਬਣਾਇਓ, ਆਪ ਵੀ ਖਾਇਓ ਤੇ ਬੱਚਿਆਂ ਨੂੰ ਵੀ ਖਵਾਇਓ, ਠੀਕ ਹੈ ਜੀ। ਪਸੀਨਾ ਬਹੁਤ ਜ਼ਿਆਦਾ ਆ ਗਿਆ ਤੇ ਹੁਣ ਮੈਂ ਖਾ ਲਾਂ ਰੋਟੀ ਤੇ ਫਿਰ ਆਪਾਂ ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ। ਪਨੀਰੀ ਜ਼ਰੂਰ ਬਣਾਇਓ, ਜਿਹਨੇ ਜਿਹਨੇ ਬਣਾਈ ਹੈ ਉਹ ਵੀ ਦੱਸਿਓ, ਜਿਹਨੇ ਨਹੀਂ ਬਣਾਈ ਉਹ ਬਣਾ ਲਿਓ। ਚਲੋ ਠੀਕ ਹੈ ਜੀ, ਕੱਲ ਨੂੰ ਮਿਲਦੇ ਹਾਂ ਫਿਰ, ਸਤਿ ਸ਼੍ਰੀ ਅਕਾਲ।